ਇਹ ਧੰਨ ਧੰਨ ਬਾਬਾ ਚੂਹੜ ਸ਼ਾਹ ਵਲੀ ਜੀ ਦਾ ਦਰਬਾਰ ਤੇ ਮੇਲਾ ਆ ਗਿਆ, ਅਗਲੇ ਵੀਰ, ਸ਼ੁੱਕਰ, ਸ਼ਨੀਵਾਰ ਮੇਲਾ ਬਾਬੇ ਦਾ। ਤੇ ਜਿਹੜੇ ਮੇਰੇ ਵੀਰ ਅਜੇ ਤੱਕ ਨਹੀਂ ਪਹੁੰਚੇ, ਉਹਨਾਂ ਨੂੰ ਬੇਨਤੀ ਆ ਕਿ ਜ਼ਰੂਰ ਪਹੁੰਚੋ ਬਾਬੇ ਦੇ ਦਰਬਾਰ ਤੇ, ਸੇਵਾ ਚੱਲ ਰਹੀ ਆ ਤੇ ਜ਼ਰੂਰ ਪਹੁੰਚੋ ਜੀ। ਦਰਬਾਰ ਹੈ ਜੀ ਬਾਬਾ ਚੂਹੜ ਸ਼ਾਹ ਵਲੀ ਜੀ ਦਾ। ਤੇ ਆ ਜਾਓ, ਤੁਹਾਨੂੰ ਦਿਖਾਉਂਦੇ ਆ ਸੰਗਤ ਜਿਹੜੀ ਲੱਗੀ ਆ ਲਗਾਤਾਰ ਸੇਵਾ ਕਰਨ। ਤੇ ਦਰਬਾਰ ਹੈ ਜੀ ਬਾਬਾ ਚੂਹੜ ਸ਼ਾਹ ਵਲੀ ਜੀ ਦਾ। ਤੇ ਅਗਲੇ ਹਫ਼ਤੇ ਮੇਲਾ ਬਾਬੇ ਦਾ ਆ ਗਿਆ। ਧੰਨ ਧੰਨ ਬਾਬਾ ਚੂਹੜ ਸ਼ਾਹ ਵਲੀ ਜੀ ਦਾ। ਸੰਗਤ ਲੱਗੀ ਹੈ ਲਗਾਤਾਰ ਸੇਵਾ ਕਰਨ। ਤੇ ਜਿਹੜੇ ਮੇਰੇ ਵੀਰ ਅਜੇ ਤੱਕ ਨਹੀਂ ਪਹੁੰਚੇ, ਉਹ ਜ਼ਰੂਰ ਪਹੁੰਚੋ। ਧੰਨ ਧੰਨ ਬਾਬਾ ਚੂਹੜ ਸ਼ਾਹ ਵਲੀ ਦਾ ਮੇਲਾ ਆ ਗਿਆ। ਤੇ ਆਹ ਦੇਖੋ ਤੁਸੀਂ, ਸੰਗਤਾਂ ਜਿਹੜੀ ਆ ਸੇਵਾ ਲੱਗੀਆਂ ਕਰਨ। ਤੇ ਜਿਹੜੇ ਜਿਹੜੇ ਮੇਰੇ ਵੀਰ ਅਜੇ ਤੱਕ ਨਹੀਂ ਪਹੁੰਚੇ, ਉਹਨਾਂ ਨੂੰ ਬੇਨਤੀ ਆ ਕਿ ਇੱਥੇ ਜ਼ਰੂਰ ਪਹੁੰਚੋ, ਕਿਉਂਕਿ ਸੇਵਾ ਚੱਲ ਰਹੀ ਹੈ ਲਗਾਤਾਰ। ਤੇ ਬਾਬੇ ਦੇ ਦਰਬਾਰ ਤੇ ਪਹੁੰਚੋ, ਕਿਉਂਕਿ ਅਗਲੇ ਵੀਰਵਾਰ, ਸ਼ੁੱਕਰਵਾਰ ਮੇਲਾ ਆ ਗਿਆ ਬਾਬੇ ਦਾ। ਤੇ ਜ਼ਰੂਰ ਬੇਨਤੀ ਆ ਵੀ ਇੱਥੇ ਪਹੁੰਚੋ ਬਾਬੇ ਦੇ ਦਰਬਾਰ ਤੇ। ਵੇਖੋ ਤੁਸੀਂ, ਸੰਗਤ ਲੱਗੀ ਆ ਸੇਵਾ ਕਰਨ ਲਗਾਤਾਰ। ਆ ਦੇਖੋ ਤੁਸੀਂ, ਸੇਵਾ ਚੱਲ ਰਹੀ ਆ ਤੇ ਜਿਹੜੇ ਮੇਰੇ ਵੀਰ ਅਜੇ ਤੱਕ ਨਹੀਂ ਪਹੁੰਚੇ, ਜ਼ਰੂਰ ਪਹੁੰਚੋ।